ਵਾਹਿਗੁਰੂ। ਕਾਮ, ਕ੍ਰੋਧ, ਹੰਕਾਰ, ਇਹ ਸਾਡੀ ਤਾਕਤ ਹੈ। ਸੋ ਸਰੀਰ 'ਚ ਚਾਹੀਦੇ ਹਨ, ਪਰ ਲਾਲ ਲਕੀਰ ਤੋਂ ਅੱਗੇ ਸਭ ਦੀਆਂ ਹੱਦਾਂ ਹਨ। ਇਹ ਪਿੰਡ ਦੀ ਹੱਦ ਹੈ, ਨਗਰ ਦੀ ਹੱਦ ਹੈ, ਸ਼ਹਿਰ ਦੀ ਹੱਦ ਹੈ, ਸਟੇਟ ਦੀ, ਦੇਸ਼ ਦੀ। ਸੋ ਜੋ ਅੱਖਾਂ ਨਾਲ ਦੇਖ ਰਿਹਾ ਹੈ, ਮਿਥਿਆ ਹੈ। ਸੱਚਾਈ ਇੱਥੇ ਪਿੱਛੇ ਹੋਰ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਹਨ। ਇੱਕ ਸ਼ੁਕਰਾਨਾ ਹੈ, ਇਹ ਗੁਣ ਹੈ। ਔਗਣ ਕੀ ਹੈ? ਵਾਸ਼ਨਾ। ਇਹ ਕਾਮ ਦੀ ਸਾਰੇ ਸੰਸਾਰ ਦਾ ਇੱਕੋ ਹੀ ਦੁੱਖ ਹੈ, ਇੱਕੋ ਹੀ ਸਮੱਸਿਆ ਹੈ। ਸੋ ਇਹ ਜਿਹੜਾ ਪੌਣਾ ਗਲਾਸ ਹੈ ਭਰਿਆ, ਇਹਦਾ ਆਨੰਦ ਲੈ। ਜੋ ਉੱਪਰੋਂ ਘੱਟ ਹੈ ਨਾ ਥੋੜ੍ਹਾ ਜਿਹਾ, ਇੰਨਾ ਕੁ। ਜ਼ਿੰਦਗੀ ਪੂਰਾ ਕੌਣ ਹੈ? ਪੂਰਾ ਗੁਰੂ ਹੈ ਜਾਂ ਪਰਮੇਸ਼ਰ ਪੂਰਾ ਹੈ? ਅਸੀਂ ਅੱਧੂਰੇ ਹਾਂ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਇਹ ਪਿਆਰ ਕੀ ਹੈ? ਜਿਨ੍ਹਾਂ ਪਛਾਤਾ ਸੱਚ, ਚੁੰਮਾ ਪੈਰ ਮੂੰਹ। ਭਗਤ ਜੀ ਕਹਿ ਰਹੇ ਹਨ, ਸ਼ੇਖ ਫਰੀਦ ਜੀ, ਜਿਨ੍ਹਾਂ ਨੇ ਆਪਣੇ ਆਪ ਨੂੰ ਪਿਆਰ ਕੀਤਾ ਹੈ, ਸੋ ਉਹੀ ਦੂਸਰੇ ਨੂੰ ਕਰ ਸਕਦਾ ਹੈ। ਇਹ ਜਿੰਦ ਪਰਦੇਸੀ ਸੀ, ਇਹ ਆਪਣੇ ਦੇਸ਼ ਵਾਪਸ ਆਉਣਾ ਸੀ। ਸੋ ਕਹਿੰਦੇ ਮੈਂ ਪੈਰ ਚੁੰਮਾ, ਪੈਰ ਕੀ ਹੈ, ਪੈਰ ਚੱਲਦੇ ਹਨ, ਇਹਦੇ ਨਾਲ ਰਸਤਾ ਘਟਦਾ ਹੈ। ਮੂੰਹ ਇਹ ਸਾਡਾ ਭੋਜਨ ਹੈ। ਜਿਵੇਂ ਕਹਿੰਦੇ ਸੌ ਗਜ ਰੱਸਾ ਸਿਰੇ ਤੇ ਗੰਢ। ਸੋ ਥੋੜ੍ਹਾ ਜਿਹਾ ਰੱਸਾ ਹੱਥ 'ਚ ਹੋਇਆ ਨਾ, ਇਹ ਬਾਲਟੀ ਲਮਕਾਣੀ ਜਾਏਗੀ, ਕੂਏ 'ਚ ਪਾਣੀ ਆ ਜਾਏਗਾ। ਸੋ ਪਹਿਲੋਂ ਖੂਹੇ ਸੀ ਨਾ, ਖੂਹ ਸਨ। ਸੋ ਇਹ ਅੰਮ੍ਰਿਤ ਪੀਓ ਸਦਾ ਚਿਰ ਜੀਓ। ਇਹ ਹਰ ਸਿਮਰਤ ਆਨੰਦ ਅਨੰਤਾ। ਸੋ ਇਹ ਆਤਮ ਜੀਵਨ ਗੁਰੂ ਤੋਂ ਮਿਲੇਗਾ। ਮੇਲੇ ਤੋਂ ਜਿਵੇਂ ਬੱਚਾ ਛੋਟਾ ਵਿਛੜ ਜਾਂਦਾ ਹੈ, ਤੜਫੜਾਉਂਦਾ ਹੈ, ਰੋਂਦਾ ਹੈ, ਇਹ ਵਿਛੋੜੇ ਦਾ ਦੁੱਖ ਬਹੁਤ ਵੱਡਾ ਹੈ। ਇਹ ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਮਨ ਦੀ ਨਹੀਂ। ਇਹਨੇ ਜੋਤ 'ਚ ਮਿਲਣਾ ਸੀ। ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਘਰ ਹੈ। ਖੇਡਦਿਆਂ ਹੱਸਦਿਆਂ ਖਾਂਦਿਆਂ ਪੀਂਦਿਆਂ ਵਿੱਚੇ ਮੁਕਤ ਹੋਣਾ ਹੈ। ਕੀ ਬੰਧਨਾਂ ਪਾਈਆਂ ਹਨ। ਰਤੇ ਇਸ਼ਕ ਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ੍ਹਾਂ ਨਾਮ ਤੇ ਭੋਏ ਭਾਰ ਥੀਏ। ਉਹ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ। ਸੋ ਪਸ਼ੂ ਹੀ ਆਪਣਾ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਅਸੀਂ ਭਾਰ ਹਾਂ ਇਸ ਧਰਤੀ 'ਤੇ। ਸੋ ਪਹਿਲੋਂ ਅਸੀਂ ਜੰਗਲਾਂ 'ਚ ਲੰਘਦੇ ਸੀ, ਪਸ਼ੂਆਂ ਦਾ ਡਰ ਲੱਗਦਾ ਸੀ, ਜਾਨਵਰਾਂ ਤੋਂ।
ਅੱਜ ਮਨੁੱਖ ਤੋਂ ਮਨੁੱਖ ਡਰ ਰਿਹਾ ਹੈ। ਅੱਜ ਅਸੀਂ ਪਸ਼ੂ ਜਾਨਵਰ ਪਾ ਰਹੇ ਹਾਂ, ਪਿਆਰ ਦਾ ਹਰੇਕ ਭੁੱਖਾ ਹੈ। ਆਪਣੇ ਆਪ ਨੂੰ ਪਿਆਰ ਕਰਨਾ ਹੈ, ਬਾਹਰੋਂ ਘਰ ਨੂੰ ਆਉਣਾ ਹੈ। ਅੰਮ੍ਰਿਤ ਵੀ ਅੰਦਰੋਂ ਪੈਦਾ ਹੋਏਗਾ, ਸਭ ਕੁਝ ਅੰਦਰੋਂ ਪੈਦਾ ਹੋਏਗਾ। ਭੂਖੇ ਭਗਤ ਨਾ ਕੀਜੈ, ਜੈ ਮਾਲਾ ਆਪਣੀ ਲੀਜੈ। ਸੋ ਇਹ ਜੇ ਗੁਰੂ ਨੂੰ ਮਿਲਦੀ, ਪਰਮੇਸ਼ਰ ਨੂੰ ਮਿਲਦੀ ਭੁੱਖ ਹੈ, ਥੋੜੀ ਭੁੱਖ ਹੈ ਸਾਨੂੰ, ਥੋੜੀ ਜਿਹੀ ਨਹੀਂ। ਇਹ ਜਲ ਦੀ ਮਛਲੀ, ਜਲ 'ਚ ਹੀ ਉਹਦਾ ਜੀਵਨ ਹੈ। ਬਾਹਰ ਕੱਢੋ, ਨਹੀਂ ਤੜਫੜਾਏਗੀ। ਸੋ ਗੁਰੂ ਤੋਂ ਬਿਨਾਂ ਅਸੀਂ ਅੱਧੂਰੇ ਹਾਂ, ਅਸੀਂ ਭੁੱਲੇ ਹੋਏ ਹਾਂ। ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸੋ ਆਤਮਾ ਨੇ ਪਰਮਾਤਮਾ ਨੂੰ ਮਿਲਣਾ ਸੀ, ਗੁਰੂ ਮਿਲਾ ਸਕਦਾ ਹੈ, ਗੁਰੂ ਕੋਲ ਬਹੁਤ ਤਾਕਤ ਹੈ। ਇਹ ਆਪਣੇ ਆਪ ਨੂੰ ਪਿਆਰ ਕਰਨਾ ਹੈ। ਸੋ ਅਸੀਂ ਇਹ ਮੋਬਾਈਲ ਨੂੰ ਦੇਖੋ, ਕਵਰ ਪਾ ਕੇ ਰੱਖਿਆ, ਸਾਂਭ ਸਾਂਭ ਰੱਖਿਆ। ਮਹਿੰਗੀ ਗੱਡੀ ਕਵਰ ਪਾ ਕੇ ਰੱਖਦੇ ਹਾਂ, ਘਰ ਨੂੰ ਆਪਣਾ ਰੰਗ ਰੋਗਨ ਕਰਦੇ ਹਾਂ। ਸੋ ਕੰਪਿਊਟਰ ਨੂੰ ਕਵਰ ਪਾ ਕੇ ਰੱਖਦੇ ਹਾਂ, ਮਹਿੰਗੀਆਂ ਚੀਜ਼ਾਂ। ਇਹ ਵੀ ਸਰੀਰ ਵੀ ਅਨਮੁੱਲਾ ਹੈ। ਸੋ ਇਹਦਾ ਖਿਆਲ ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਮੈਂ ਆਪਣਾ ਖਿਆਲ ਰੱਖਣਾ ਹੈ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਹੈ, ਸਾਡੀ ਗਲਤੀ ਹੈ। ਇਹ ਅਸੀਂ ਖੂਹ ਦੇ ਡੱਡੂ ਕੀ ਪਰਮੇਸ਼ਰ ਦੀ ਸਾਰ ਜਾਣ ਸਕਦੇ ਹਾਂ? ਸੋ ਸਾਰੇ ਕਾਰਜ ਅੱਜ ਤੱਕ ਪਰਮੇਸ਼ਰ ਨਾਲ ਮਿਲ ਕੇ, ਗੁਰੂ ਨਾਲ ਮਿਲ ਕੇ ਆਪ ਹੀ ਕੀਤੇ ਹਨ। ਉਹਦੀ ਕਿਰਪਾ ਮਨੁੱਖਾਂ ਤੇ ਮਿਲਣੀ, ਇਹ ਕਿਰਪਾ ਦੀ ਨਿਸ਼ਾਨੀ ਹੈ। ਅੰਮ੍ਰਿਤ ਅੰਦਰੋਂ ਪੈਦਾ ਹੋਏਗਾ, ਪੀਣਾ ਪਏਗਾ। ਜ਼ਹਿਰ ਸਾਨੂੰ ਚੰਗਾ ਲੱਗਦਾ ਹੈ। ਸੋ ਉਲਟੀ ਖੋਪਰੀ ਹੈ, ਉੱਪਰ ਹੈ, ਭਾਵਨਾ ਦਾ ਸਾਰਾ ਖੇਲ ਹੈ। ਆਹ ਹੈ ਠਾਕਰ। ਸੋ ਜਿਹਦੇ ਸਿਰ ਉੱਪਰ ਠਾਕਰ ਹੈ, ਉਹਨੂੰ ਕੋਈ ਦੁੱਖ ਨਹੀਂ ਆਏਗਾ। ਦੁੱਖਾਂ ਦਾ ਇਲਾਜ ਕਰਾਂਗੇ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਫਿਰ ਇਹ ਜੀਵਨ ਬਾਜੀ ਜਿੱਤ ਜਾ ਕੇ। ਇਹ ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਸੋ ਜਿਨ੍ਹਾਂ ਨੂੰ ਪਤਾ ਲੱਗ ਗਿਆ ਕੀ ਕਰਨਾ, ਕਿਉਂ ਕਰਨਾ, ਕਿਵੇਂ ਕਰਨਾ, ਉਹ ਜੀਵਨ ਬਾਜੀ ਜਿੱਤ ਜਾਣਗੇ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਅੱਗੇ ਵਧਣਾ ਹੈ, ਸੋ ਰਸਤਾ ਘਟੇਗਾ। ਸਾਰਾ ਖੇਲ ਮਨ ਦਾ ਹੈ, ਭਾਵਨਾ ਦਾ ਹੈ, ਸੋ ਸੱਚ ਦਾ ਹੈ। ਸੋ ਇਹ ਜਿੱਥੇ ਸੱਚ ਆਏਗੀ, ਉੱਥੇ ਸੁੱਚ ਆਏਗਾ, ਭਗਤ ਬਣਨਾ ਪਏਗਾ। ਸੋ ਫਿਰ ਇਹ ਜੀਵਨ ਬਾਜੀ ਜਿੱਤ ਲਏਗਾ ਜੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਗੁਰਬਾਣੀ ਸਰਵਣ ਕਰਨੀ ਪਏਗੀ। ਅੱਜ ਦੀ ਗੱਲ ਕਰਦੀ ਹੈ ਗੁਰਬਾਣੀ, ਵਰਤਮਾਨ 'ਚ ਕਿਵੇਂ ਜੀਣਾ ਹੈ। ਜੋ ਅੱਜ ਨੂੰ ਸੰਭਾਲਾਂਗੇ, ਭਵਿੱਖ ਸੋ ਭਵਿੱਖ ਸੋਹਣਾ ਬਣ ਕੇ ਆਏਗਾ। ਸੋ ਸਾਰੇ ਸੰਸਾਰ 'ਚ ਗੁਰਬਾਣੀ ਸ਼ਾਂਤੀ ਲਿਆ ਸਕਦੀ ਹੈ ਜੀ। ਐਸੇ ਗੁਰ ਕੋ ਬਲ ਬਲ ਜਾਈਏ। ਸੋ ਜਿਨ੍ਹਾਂ ਨੇ ਸੌਖਾ ਔਰ ਸਹੀ ਮਾਰਗ ਬਣਾਇਆ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੱਖਾਂ ਵਾਰੀ ਮੈਂ ਬਲਿਹਾਰਨੇ ਜਾਂਦਾ ਹੈ। ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਸਾਨੂੰ ਸਿੱਖਿਆ ਮਿਲੀ ਹੈ। ਅਸੀਂ ਸਿੱਖ ਹਾਂ, ਰੋਜ਼ ਕੁਛ ਨਾ ਕੁਛ ਸਿੱਖਦੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ ਜੀ।